ਕੀ ਤੁਧ ਕੈ ਬਲਰਾਮ ਜੀਓ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ ਬਲਰਾਮ ਜੀਓ। ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਆਰਾਧਾ। ਜਿਤ ਸਿਮਰਤ ਦੁਖ ਕੋਈ ਨ ਲਾਗੈ, ਭਵਜਲ ਪਾਰ ਉਤਾਰਾ। ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ, ਉਸਤਤ ਕਰ ਕਰ ਜੀਵਾ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਰ ਰਾਖੀ, ਉਸਤਤ ਕਰ ਕਰ ਜੀਵਾ। ਉਸਤਤ ਮਨ ਮੈਂ ਕਰ ਨਿਰੰਕਾਰ, ਉਸਤਤ ਮਨ ਮੈਂ ਕਰ ਨਿਰੰਕਾਰ। ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਨਾਨਕ ਨਾਮ ਮਹਾਰਸ ਮੀਠਾ, ਅਨਦਿਨ ਮਨ ਤਨ ਪੀਵਾ। ਨਾਨਕ ਨਾਮ ਮਹਾਰਸ ਮੀਠਾ, ਅਨਦਿਨ ਮਨ ਤਨ ਪੀਵਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸ਼ਾ ਪੂਰਬ ਆਸਾ, ਕਬੇ ਨ ਵਿਆਪੈ ਚਿੰਤਾ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ।
ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਵੇਦ ਕਤੇਬ ਨਾ ਸਿਮਰਤ ਸ਼ਾਸਤ, ਪਾਠ ਪੁਰਾਣ ਦੈ ਨਹੀਂ ਆਸਤ। ਵੇਦ ਕਤੇਬ ਨ ਸਿਮਰਤ ਸਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਇਂਦਾ। ਜਾਂ ਤਿਸ ਭਾਣਾ ਤਾ ਜਗਤ ਉਪਾਇਆ, ਬਾਝ ਕਲਾ ਅਡਾਨ ਰਹਾਇਆ। ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਇਂਦਾ। ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੈ ਹੁਕਮ ਸਬਾਇਆ। ਖੰਡ ਬ੍ਰਹਮੰਡ ਪਤਾਲ ਅਰੰਭੇ, ਗੁਪਤੋ ਪ੍ਰਗਟੀ ਆਇਂਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਪਏ ਗੁਣ ਗਾਇਂਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਪਏ ਗੁਣ ਗਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਭਗਤ ਵੱਛਲ ਕਿਰਪਾ ਦੇ ਖਜ਼ਾਨੇ ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜ਼ੂਰ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਿਗੁਰ ਪਿਤਾ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰ ਪਿਤਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀਆਂ ਸਿਫਤ ਸਲਾਹਾਂ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰੂ ਸ਼ਬਦ ਦੀ ਵਿਚਾਰ ਦੇ ਨਾਲ ਆਪ ਜੀ ਜੁੜਦੇ ਹੋ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪਾਵਨ ਗੁਰੂ ਸ਼ਬਦ ਦੀ ਵਿਚਾਰ, ਅੱਜ ਦੇ ਜੋ ਪਾਵਨ ਬਚਨ ਆਪ ਜੀ ਨੇ ਸਰਵਣ ਕੀਤੇ ਹਨ, ਇਹ ਬਚਨ ਪਹਿਲੇ ਪਾਤਸ਼ਾਹ ਜਗਤ ਗੁਰੂ ਬਾਬਾ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਦੇ ਵਿੱਚੋਂ ਅੱਜ ਦੇ ਬਚਨ ਉਚਾਰਨ ਹੋਏ ਹਨ। 1036 ਅੰਗ ਦੇ ਉੱਤੇ ਇਹ ਪਾਵਨ ਬਚਨ ਮਹਾਰਾਜ ਜੀ ਦੇ ਸੁਭਾਇਮਾਨ ਹਨ। ਕੁੱਲ 16 ਪਦੇ ਹਨ ਇਸ ਪਾਵਨ ਗੁਰੂ ਸ਼ਬਦ ਵਿੱਚ। ਕੱਲ੍ਹ ਤੱਕ ਮਹਾਰਾਜ ਜੀ ਨੇ 12 ਪਦਿਆਂ ਦੀ ਵਿਚਾਰ ਕਰਵਾਈ, ਅੱਜ 4 ਪਦੇ ਹੋਰ ਹਨ। ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਵਿੱਚ ਨਿਰੰਕਾਰ ਦੇ ਦੋਨਾਂ ਰੂਪਾਂ ਦਾ ਬਿਆਨ ਕਰ ਰਹੇ। ਦੋ ਰੂਪ, ਇੱਕ ਨਿਰਗੁਣ, ਇੱਕ ਸਰਗੁਣ। ਨਿਰਗੁਣ ਹੈ ਜਿਹਦੇ ਚ ਕੋਈ ਗੁਣ ਨਹੀਂ, ਭਾਵ ਪ੍ਰਗਟ ਹੀ ਨਹੀਂ, ਪਤਾ ਹੀ ਨਹੀਂ, ਨਿਰਗੁਣ। ਮਹਾਰਾਜ ਨੇ ਬਚਨ ਸ਼ਬਦ ਜਿੱਥੋਂ ਸ਼ੁਰੂ ਕੀਤਾ, ਅਰਬਤ ਨਰਬਤ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰ। ਮਹਾਰਾਜ ਦਾ ਬਚਨ ਹੈ ਵੀ ਅਰਬਾਂ ਸਾਲ ਖਰਬਾਂ ਸਾਲ ਘੁੱਪ ਹਨੇਰਾ ਰਿਹਾ, ਇੱਥੇ ਕੁਛ ਵੀ ਨਹੀਂ ਸੀ। ਮਹਾਰਾਜ ਨੇ ਇਹ ਬਿਆਨ ਕੀਤਾ ਇਹ 12 ਪਦਿਆਂ ਦੇ ਵਿੱਚ, ਅਜੇ 13ਵਾਂ ਇੱਕ ਪਦਾ ਹੋ ਰਿਹਾ। ਇਹਨਾਂ ਪਦਿਆਂ 'ਚ ਮਹਾਰਾਜ ਨੇ ਦੱਸਿਆ ਵੀ ਕੁਛ ਵੀ ਨਹੀਂ ਸੀ, ਅਰਬਾਂ ਖਰਬਾਂ ਸਾਲ ਘੁੱਪ ਹਨੇਰਾ ਰਿਹਾ।
ਧੰਨ ਗੁਰੂ ਨਾਨਕ ਸਾਹਿਬ, ਜਿਹੜੇ ਆਪ ਪਰਮੇਸ਼ਰ ਦਾ ਰੂਪ ਨੇ, ਵਾਹਿਗੁਰੂ ਦਾ ਰੂਪ ਨੇ, ਜੋ ਮਾਲਕ ਦੇ ਵਿੱਚ ਅਭੇਦ ਹਨ, ਮਾਲਕ ਹੀ ਹਨ, ਤੇ ਉਹਨਾਂ ਦੀ ਬਾਣੀ ਹੈ। ਉਹ ਸਾਨੂੰ ਫਰਮਾਨ ਕਰਦੇ ਵੀ ਇਹ ਉਹਦਾ ਨਿਰੰਕਾਰ ਦਾ ਨਿਰਗੁਣ ਰੂਪ ਸੀ। ਤੇ ਫਿਰ ਉਹਨੇ ਸਰਗੁਣ ਰੂਪ ਬਣਾਇਆ। ਉਹ ਮਹਾਰਾਜ ਨੇ 14ਵੇਂ ਪਦੇ ਤੋਂ ਅੱਜ ਦੇ ਉੱਥੇ ਬਿਆਨ ਕੀਤਾ ਵੀ ਉਹਨੇ ਸਰਗੁਣ ਰੂਪ ਆਪਣਾ ਕਿਵੇਂ ਬਣਾਇਆ। ਅੱਜ ਜੋ ਸੰਸਾਰ ਦੀ ਕੁਦਰਤ ਦੇਖਦੇ ਪਏ, ਇਹ ਜੋ ਕੁਝ ਹੈ ਸੰਸਾਰ 'ਚ, ਇਹ ਉਹਦਾ ਸਰਗੁਣ ਰੂਪ। ਤੋ ਨਿਰਗੁਣ ਤੇ ਸਰਗੁਣ ਦੋ ਰੂਪ, ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਮਹਾਰਾਜ ਬਾਣੀ ਚ ਬਿਆਨ ਕਿ ਨਿਰਗੁਣ ਵੀ ਉਹ ਹੈ, ਸਰਗੁਣ ਵੀ ਉਹ, ਦੋਨਾਂ ਚ ਹੀ ਉਹ। ਜਦੋਂ ਇਹ ਨਹੀਂ ਸੀ, ਉਦੋਂ ਵੀ ਉਹ ਨਿਰਗੁਣ ਕੱਲਾ ਪਰਮਾਤਮਾ ਸੀ। ਮਹਾਰਾਜ ਨੇ ਇਹ ਵੀ ਲਿਖਿਆ ਇਸ ਬਚਨ ਦੇ, ਸੁੰਨ ਸਮਾਧੀ ਲਾ ਕੇ ਬੈਠਾ ਸੀ ਅਰਬਾਂ ਖਰਬਾਂ ਸਾਲ। ਫਿਰ ਉਹਨੇ ਇਹ ਸਰਗੁਣ ਰੂਪ ਬਣਾਇਆ, ਉਹ ਮਹਾਰਾਜ ਨੇ ਬਿਆਨ ਕੀਤਾ, ਉਹ ਆਪਾਂ ਨੇ ਵਿਚਾਰਨਾ। ਆਓ ਮਹਾਰਾਜ ਅੱਗੇ ਅਰਦਾਸ ਉਚੜੀ ਕਰੀਏ। ਗਰੀਬ ਨਵਾਜ ਸੱਚੇ ਪਾਤਸ਼ਾਹ, ਆਪ ਹੀ ਆਪਣੇ ਬਚਨਾਂ ਦੀ ਵਿਚਾਰ ਕਰਾਇਓ। ਜੋ ਸਿੱਖਿਆ ਹੋਵੇ, ਜੋ ਉਪਦੇਸ਼ ਹੋਵੇ, ਕਿਉਂਕਿ ਸ਼ਬਦ ਨੂੰ ਵਿਚਾਰਨ ਦਾ ਭਾਵ ਹੁੰਦਾ ਹੈ ਕਿ ਜਿਸ ਪਰਮਾਤਮਾ ਦੀ ਕਥਾ ਹੋਵੇ, ਕਿਉਂਕਿ ਕਥਾ ਪਰਮਾਤਮਾ, ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਪਰਮਾਤਮਾ ਦੀ ਕਥਾ ਹੈ। ਕਿਸੇ ਰਾਜੇ ਮਹਾਰਾਜੇ ਦੀ ਨਹੀਂ, ਕਿਸੇ ਦੇਵੀ ਦੇਵਤੇ ਦੀ ਨਹੀਂ ਹੈ, ਕਿਸੇ ਬੰਦੇ ਦੀ ਨਹੀਂ ਹੈ। ਇੱਕੋ ਅਕਾਲ ਪੁਰਖ ਦੀ ਸਾਰੀ ਕਥਾ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਇਹ ਗੁਰੂ ਮਿੱਤਰ ਨੇ ਸੁਣਾਈਆਂ ਨੇ ਹਰੀ ਦੀਆਂ ਕਥਾ। ਤੁਸੀਂ ਦੇਖ ਲਓ, ਇਹ 'ਚ ਕੋਈ ਹੋਰ ਕਿਸੇ ਦੀ ਕਥਾ ਕਹਾਣੀ ਹੈ ਨਾ। ਸਾਰੀ ਕਥਾ ਕਹਾਣੀ ਹਰ ਕੀਆਂ ਕਥਾ ਕਹਾਣੀਆਂ, ਇਹ ਹਰ ਦੀਆਂ ਕਥਾ ਕਹਾਣੀਆਂ। ਔਰ ਇਹ ਕਥਾ ਕਹਾਣੀਆਂ ਵਿਚਾਰ ਵਿਚਾਰ ਕੇ, ਸੁਣ ਸੁਣ ਕੇ, ਬੋਲ ਬੋਲ ਕੇ ਸਾਡੇ ਅੰਦਰ ਪਰਮਾਤਮਾ ਦਾ ਪਿਆਰ ਪੈਦਾ ਹੋਣਾ ਚਾਹੀਦਾ। ਬਸ ਇਹੀ ਮਹਾਰਾਜ ਦਾ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦਾ ਫੈਸਲਾ ਹੈ, ਇਹੀ ਉਹਨਾਂ ਦਾ ਹੁਕਮ ਹੈ ਵੀ ਤੇਰੇ 'ਚ ਭਾਵ ਪੈਦਾ ਹੋ ਜੇ, ਤੇਰੇ 'ਚ ਭਗਤੀ ਪੈਦਾ ਹੋ ਜੇ ਨਿਰੰਕਾਰ ਦੀ, ਉਹਦੀਆਂ ਸਿਫਤਾਂ ਸੁਣ ਸੁਣ ਕੇ, ਉਹਦੇ ਗੁਣ ਸੁਣ ਸੁਣ ਕੇ ਤੇਰਾ ਧਿਆਨ ਉਹਦੇ ਵਿੱਚ ਲੱਗ ਜਾਏ। ਬਸ ਇਹੀ ਮਹਾਰਾਜ ਦਾ, ਗਰੀਬ ਨਵਾਜ ਦਾ ਹੁਕਮ ਹੈ। ਆਓ ਮਹਾਰਾਜ ਦੀ ਅਰਦਾਸ ਕਿ ਸੱਚੇ ਪਾਤਸ਼ਾਹ ਆਪਣੇ ਬਚਨਾਂ ਦੀ ਵਿਚਾਰ ਆਪ ਕਰਵਾਇਓ।
ਤੇ ਜੋ ਸਿੱਖਿਆ ਉਹ ਤੁਹਾਡੇ ਹਿਰਦੇ 'ਚ ਵਸਾਏ। ਮਨੋਂ ਬਿਰਤੀਆਂ ਕਰੋ ਸਾਰੇ ਜਾਣੇ ਇਕਾਗਰ ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ। ਅਸੀਸ ਬਖਸ਼ੋ ਆਖੋ, ਪਿਆਰ ਦੇ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਫਿਰ ਜਿਨ੍ਹਾਂ ਦੇ ਮੁਖ ਚੋਂ ਨਹੀਂ ਨਿਕਲਿਆ, ਜ਼ਰੂਰ ਤੁਹਾਡੇ ਭਲਾ ਇੱਥੇ ਕਹੋਗੇ, ਬਾਹਰ ਆਪਣੇ ਆਪ ਹੀ ਨਿਕਲੇਗਾ। ਮਹਾਰਾਜ ਅਸੀਸਾਂ ਦੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਹਾਰਾਜ ਦਾ 13ਵਾਂ ਪਦਾ। ਵੇਦ ਕਤੇਬ ਨਾ ਸਿਮਰਤ ਸਾਸਤ। ਨਾ ਮਹਾਰਾਜ ਕਹਿੰਦੇ ਉਦੋਂ ਵੇਦ ਸੀ, ਨਾ ਕਤੇਬ ਸਾ, ਨਾ ਸਿਮਰਤੀਆਂ ਤੇ ਸ਼ਾਸਤਰ। ਇਹ ਚਾਰੇ ਸਨਾਤਨ ਹਿੰਦੂ ਧਰਮ ਦੇ ਇਹ ਗ੍ਰੰਥ ਹਨ। ਮਹਾਰਾਜ ਜੀ ਕਹਿੰਦੇ ਕੁਛ ਵੀ ਨਹੀਂ ਸੀ ਉਦੋਂ। ਆਪਾਂ ਸਾਰਾ ਵਿਚਾਰ ਕੇ ਆਏ ਹਾਂ 12 ਪਦਿਆਂ ਤੱਕ, ਇਹ 13ਵਾਂ ਹੈ। ਤੇ 13ਵੇਂ ਤੋਂ ਬਾਅਦ ਸਰਗੁਣ ਰੂਪ ਸ਼ੁਰੂ ਹੋਇਆ, ਇਹ ਨਿਰਗੁਣ ਰੂਪ ਵਿੱਚ। ਉਦੋਂ ਜਦੋਂ ਪਰਮਾਤਮਾ ਨੇ ਅਰਬਾਂ ਖਰਬਾਂ ਸਾਲ ਘੁੱਪ ਹਨੇਰਾ ਰੱਖਿਆ, ਮਹਾਰਾਜ ਜੀ ਕਹਿੰਦੇ ਉਦੋਂ ਕੋਈ ਵੇਦ ਨਹੀਂ ਸੀ, ਕੋਈ ਕਤੇਬ ਨਹੀਂ ਸੀ, ਕੋਈ ਸਿਮਰਤੀਆਂ ਤੇ ਸ਼ਾਸਤਰ ਵੀ। ਇਹ ਵੀ ਜਦੋਂ ਉਹਨੇ ਸ੍ਰਿਸ਼ਟੀ ਸਾਜੀ, ਉਦੋਂ ਇਹ ਪੈਦਾ ਹੋਏ। ਇਹ ਉਦੋਂ ਆਏ ਜਦੋਂ ਮਾਲਕ ਨੇ ਸਰਗੁਣ ਰੂਪ ਬਣਾਇਆ, ਇਹ ਸੰਸਾਰ ਦੀ ਰਚਨਾ ਕੀਤੀ। ਇਹ ਵੇਦ, ਕਤੇਬ, ਸਿਮਰਤ, ਸ਼ਾਸਤਰ ਵੀ ਉਦੋਂ ਹੀ ਆਏ। ਤੇ ਉਦੋਂ ਇਹਨਾਂ ਨੂੰ ਰਚਣ ਵਾਲੇ ਵੀ ਪੈਦਾ ਉਦੋਂ ਹੋਏ, ਇਹ ਉਦੋਂ ਬਣੇ। ਪਾਠ ਪੁਰਾਨ ਉਦੇ ਨਹੀਂ ਆਸਤ। ਮਹਾਰਾਜ ਕਹਿੰਦੇ ਕੋਈ ਮੁੱਲਾ ਕਾਜੀ ਨਹੀਂ ਸੀ ਕੁਰਾਨ ਦੇ ਪਾਠ ਪੜ੍ਹਨ ਵਾਲਾ। ਭਾਵ ਜੇ ਕੁਰਾਨ ਨਹੀਂ ਸੀ, ਪੁਰਾਣ ਨਹੀਂ ਸੀ, ਜੀ ਗੁਰੂ ਕੇ ਪਿਆਰੇ, ਭਾਵ ਕਹਿਣ ਦਾ ਵੀ ਕਿਸੇ ਵੀ ਧਰਮ ਦਾ ਕੋਈ ਗ੍ਰੰਥ ਨਹੀਂ ਸੀ ਹੈ, ਨਾ ਉਹਨੂੰ ਪੜ੍ਹਨ ਵਾਲਾ, ਤੇ ਇੱਥੇ ਤੇ ਘੁੱਪ ਹਨੇਰਾ। ਤੇ ਪਾਤਸ਼ਾਹ ਨੇ ਉਦੇ ਨਹੀਂ ਆਸ। ਉਦੇ ਕਹਿੰਦੇ ਨੇ ਸੂਰਜ ਦਾ ਚੜ੍ਹਨਾ, ਉਦੇ ਹੋਣਾ। ਆਸਤ ਕਹਿੰਦੇ ਨੇ ਸੂਰਜ ਦਾ ਛੁਪਣਾ। ਮਹਾਰਾਜ ਕਹਿੰਦੇ ਕੋਈ ਸੂਰਜ ਨਹੀਂ ਸੀ ਚੜ੍ਹਦਾ, ਕੋਈ ਸੂਰਜ ਛੁਪਦਾ ਨਹੀਂ ਸੀ, ਕੋਈ ਦਿਨ ਨਹੀਂ ਸੀ, ਕੋਈ ਰਾਤ ਨਹੀਂ ਸੀ, ਕੋਈ ਸੂਰਜ ਨਹੀਂ, ਕੋਈ ਚੰਦਰਮਾ ਨਹੀਂ ਸੀ, ਕੁਛ ਉਗਦਾ ਨਹੀਂ ਸੀ, ਕੋਈ ਛੁਪਦਾ।
ਪਤਾ ਨਹੀਂ, ਉਹਦੇ ਨਹੀਂ ਆ ਸਕਦਾ। ਜਿਹੜੀ ਤੀਜੀ ਪੰਕਤੀ ਕਹੀ ਮਹਾਰਾਜ, ਜਿਹਦੇ ਨਾਲ ਪਤਾ ਪੂਰਾ ਹੁੰਦਾ ਹੈ, ਕਮਾਲ ਕਰ ਦਿੱਤੀ ਮਹਾਰਾਜ ਜਦੋਂ ਅਕਾਲ ਪੁਰਖ ਦੀ ਉਸਤਤ ਕੀਤੀ।
ਕਹਿਤਾ ਬਕਤਾ ਆਪ ਅਗੋਚਰ ਆਪੇ ਅਲਖ ਲਖਾਇਂਦਾ।
ਇਹਦੇ ਧਿਆਨ ਨਾਲ ਅਰਥ ਸੁਣੋ। ਮੈਂ ਅਰਥ ਕਰਦਾ ਹੁੰਦਾ, ਅਧਿਆਤਮਿਕ ਜਿਹੜੀ ਪੜ੍ਹਾਈ ਹੈ ਨਾ, ਇਹ ਵਿਦਿਆ, ਇਹ ਗਿਆਨ ਬੜਾ ਡੂੰਘੀਆਂ ਗੱਲਾਂ।
ਕਹਿਤਾ ਬਕਤਾ ਆਪ ਅਗੋਚਰ।
ਅਗੋਚਰ ਕਹਿੰਦੇ ਨੇ ਜਿੱਥੇ ਤੱਕ ਸਾਡੀਆਂ ਇੰਦਰੀਆਂ ਨਹੀਂ ਪਹੁੰਚ ਸਕਦੀਆਂ। ਸਾਡੀਆਂ ਇੰਦਰੀਆਂ, ਇਹ ਅੱਖਾਂ ਦੇਖ ਸਕਦੀਆਂ ਜਿੱਥੇ ਤੱਕ ਕੋਈ ਦਿਖਾਈ ਦਿੰਦਾ, ਕੰਨ ਸੁਣ ਸਕਦੇ ਨੇ ਜਿੱਥੋਂ ਤੱਕ ਸੁਣਾਈ ਦਿੰਦਾ। ਰੱਬ ਤੱਕ ਨਹੀਂ ਇਹ ਇੰਦਰੀਆਂ ਜਾ ਸਕਦੇ, ਉਹਨੂੰ ਕਹਿੰਦੇ ਅਗੋਚਰ।
ਉਹ ਜਿਹੜਾ ਆਪ ਅਗੋਚਰ
ਹੈ ਨਾ, ਮਹਾਰਾਜ ਕਹਿੰਦੇ, ਕਹਿਤਾ ਬਕਤਾ, ਉਦੋਂ ਕਹਿੰਦਾ ਵੀ ਆਪ ਸੀ, ਸੁਣਦਾ ਵੀ ਆਪ ਸੀ। ਮਹਾਰਾਜ ਕਹਿੰਦੇ ਬੋਲਦਾ ਸੀ ਪਰਮਾਤਮਾ, ਉਦੋਂ ਸੁਣਦਾ ਵੀ ਆਪ ਸੀ। ਹੁਣ ਤੇ ਉਹਨੇ ਸਰਗੁਣ ਰੂਪ ਬਣਾ ਦਿੱਤਾ ਨਾ, ਵੀ ਤੇ ਕਈ ਬੋਲਦੇ ਪਏ ਨੇ, ਕਈ ਸੁਣਦੇ ਪਏ ਨੇ। ਮੇਰੇ ਵਰਗੇ ਕਈ ਲੱਗੇ ਨੇ, ਉੱਦਾਂ ਵੀ ਦੁਨਿਆਵੀ ਗੱਲਾਂ ਸਾਰੇ ਸੰਸਾਰ ਕਰਦਾ ਪਿਆ, ਕਹਿੰਦੇ ਪਏ, ਸੁਣਦੇ ਪਏ। ਪਰ ਉਦੋਂ ਕੱਲਾ ਪਰਮਾਤਮਾ ਆਪ ਹੀ ਕਹਿੰਦਾ ਸੀ, ਆਪ ਹੀ ਸੁਣਦਾ ਸੀ। ਤੇ ਅਗਲਾ ਬਚਨ ਕਿਹਾ ਮਹਾਰਾਜ ਨੇ, ਆਪੇ ਅਲਖ ਲਖਾਏਂਦਾ। ਅਲਖ ਕਹਿੰਦਾ ਦਿਸਦਾ ਨਹੀਂ, ਆਪਣੇ ਆਪ ਨੂੰ ਆਪ ਹੀ ਦੇਖਦਾ ਪਿਆ ਸੀ। ਇੱਥੋਂ ਤੱਕ ਨਿਰਗੁਣ ਰੂਪ ਹੈ ਮਹਾਰਾਜ। ਜਿਹੜਾ 13ਵਾਂ ਪਤਾ ਆਇਆ, ਔਰ 16 ਪਤਾ। ਕਹਿੰਦਾ ਵੀ ਆਪ ਪਿਆ ਸੀ, ਉਦੋਂ ਸੁਣਦਾ ਵੀ ਆਪ ਸੀ, ਉਦੋਂ ਸੁਣਦਾ ਵੀ। ਹੁਣ ਫਰਕ ਇਹ ਪੈ ਗਿਆ ਕਿ ਹੁਣ ਸਰਗੁਣ ਰੂਪ ਬਣਾ ਲਿਆ, ਬੋਲਦਾ ਤੇ ਅਜੇ ਵੀ ਉਹ ਆਪ ਹੈ, ਸੁਣਦਾ ਵੀ ਆਪ। ਆਪ ਕਥੇ ਆਪ ਸੁਣਨੇ ਹਾਰ, ਆਪੇ ਆਪ। ਹੁਣ ਵੀ ਕਹਿੰਦਾ ਤੇ ਉਹ ਪਿਆ, ਸੁਣਦਾ। ਹੁਣ ਮੇਰੇ ਵਿੱਚ ਬੈਠ ਕੇ ਬੋਲਦਾ ਉਹ ਪਿਆ, ਤੁਸੀਂ ਸੁਣਦੇ ਪਏ ਹੋ, ਸੁਣਦਾ ਵੀ ਉਹ ਪਿਆ, ਬੋਲਦਾ ਵੀ ਉਹ ਪਿਆ। ਉਦੋਂ ਮਹਾਰਾਜ ਕਹਿੰਦੇ ਕੁਛ ਵੀ ਨਹੀਂ ਸੀ ਨਾ, ਉਦੋਂ ਸਰਗੁਣ ਰੂਪ ਹੀ ਨਹੀਂ ਸੀ। ਉਦੋਂ ਪਰਮਾਤਮਾ ਆਪ ਹੀ ਬੋਲਦਾ ਸੀ, ਆਪ ਹੀ ਸੁਣਦਾ ਸੀ ਤੇ ਆਪ ਹੀ ਆਪਣੇ ਆਪ ਨੂੰ ਦੇਖਦਾ ਸੀ, ਜਿਹੜਾ ਦਿਸਦਾ ਨਹੀਂ। ਆਪੇ ਅਲਖ ਲਖਾਏਂਦਾ, ਅਲਖ ਜਿਹੜਾ ਦਿਸਦਾ ਨਹੀਂ, ਤੇ ਆਪ ਹੀ ਆਪਣੇ ਆਪ ਨੂੰ ਦੇਖਦਾ ਸੀ, ਆਪਣੇ ਆਪ ਨੂੰ ਆਪ ਹੀ ਦਿਖਾਉਂਦਾ ਪਿਆ ਸੀ। ਵਾਹਿਗੁਰੂ। ਇਹ ਉਹਦੀ ਵਡਿਆਈ, ਇਹ ਨਿਰਗੁਣ ਰੂਪ ਮੇਰੇ ਪਿਤਾ ਜੀ ਦਾ, ਅਕਾਲ ਪੁਰਖ ਜੀ।
ਜਿਹੜੇ ਰੱਬ ਬਣ ਕੇ ਬੈਠੇ ਨੇ, ਜਿਹੜੇ ਮਾਲਕ ਬਣ ਕੇ ਬੈਠੇ ਨੇ, ਜਿਹੜੇ ਮੱਤੇ ਟਿਕਾ ਲੋਕਾਂ ਨੂੰ ਰੱਬ ਹੋਣ ਦਾ ਭਰਮ ਦਿੰਦੇ ਨੇ, ਦਰਅਸਲ ਇਹਨਾਂ ਲੋਕਾਂ ਨੇ ਪਰਮਾਤਮਾ ਦਾ ਨਿਰਗੁਣ ਰੂਪ, ਸਰਗੁਣ ਰੂਪ ਜਾਣਿਆ ਹੀ ਨਹੀਂ, ਉਹਦੀ ਮਹਾਨਤਾ ਜਾਣੀ ਨਹੀਂ, ਇਸੇ ਲਈ ਆਪ ਰੱਬ ਬਣ ਕੇ ਬਹਿ। ਬਹੁਤ ਵੱਡੇ ਗੁਨਾਹ ਕਿਸੇ ਨੂੰ ਰੱਬ ਸਮਝਣਾ ਤੇ ਆਪਣੇ ਆਪ ਨੂੰ ਰੱਬ ਕਹਾਉਣਾ। ਅਸੀਂ ਕੁਛ ਧੰਨ ਗੁਰੂ ਨਾਨਕ ਸਾਹਿਬ ਜੀ ਬਾਣੀ 'ਚ ਜਦੋਂ ਬਚਨ ਕਹਿੰਦੇ ਨਾ ਪਿਤਾ, ਨਾਨਕ ਨੀਚ ਕਹੇ ਨੀਚਾ, ਮਹਾਰਾਜ ਧਾਣਕ ਰੂਪ ਰਹਾ ਕਰਤਾਰ ਕੇ। ਮੈਂ ਕੀਤਾ ਨਾ ਜਾਤਾ ਹਰਾਮ ਖੋਰ। ਮਹਾਰਾਜ ਬਾਣੀ 'ਚ ਪਿਤਾ ਜੀ ਕਹਿਣਗੇ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਮੈਂ ਕੁਛ ਵੀ ਨਹੀਂ ਜਾਣਿਆ, ਨਾ ਹੀ ਮੈਂ ਜਾਣ ਸਕਦਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਨ ਅਪਿਆਓ, ਚੰਦ ਸੂਰਜ ਦੋਏ ਗੁਫੇ ਨਾ ਦੇਖਾਂ, ਸੁਪਨੇ ਸੌ ਨ ਥਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾ। ਤੇ ਬਾਬਾ ਨਾਨਕ ਜੀ ਦਾ ਸ਼ਬਦ ਸ੍ਰੀ ਰਾਗ ਵਿੱਚ ਕਹਿੰਦੇ, ਕਰੋੜਾਂ ਸਾਲ ਜੇ ਮੇਰੀ ਉਮਰ ਹੋ ਜੇ ਨਾ, ਕੋਟ ਕੋਟੀ, ਕੋਟ ਕਹਿੰਦੇ ਕਰੋੜਾਂ, ਆਰਜਾ, ਆਰਜਾ ਕਹਿੰਦੇ ਉਮਰ, ਕਰੋੜਾਂ ਸਾਲ ਜੋ ਮੇਰੀ ਉਮਰ ਹੋ ਜਾਏ, ਪਵਨ ਪੀਅਨ ਅਪਿਆਓ, ਪਵਨ ਕਹਿੰਦੇ ਹਵਾ, ਹਵਾ, ਮੈਂ ਹਵਾ ਹੀ ਖਾਂਦਾ ਪਿਆ ਹਾਂ, ਇਹ ਪਾਣੀ ਪੀ ਲਿਆ, ਹਵਾ ਖਾ, ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਤੇ ਚੰਦ ਤੇ ਸੂਰਜ ਨੂੰ ਮੈਂ ਐਸੀ ਗੁਫਾ 'ਚ ਬੈਠਾ ਜਿੱਥੇ ਦੇਖਾਂ ਹੀ ਨਾ। ਕਰੋੜਾਂ ਸਾਲ ਮੇਰੀ ਉਮਰ ਹੋ ਜੇ, ਖਾਂਦਾ ਮੈਂ ਹਵਾ ਹੀ ਹੋਵਾਂ। ਮਹਾਰਾਜ ਕਹਿੰਦੇ ਚੰਦ ਸੂਰਜ ਕਦੀ ਦੇਖਾਂ ਨਾ, ਤੇ ਜੇ ਮੈਨੂੰ ਅਕਾਲ ਪੁਰਖ ਦੀ ਕੀਮਤ ਪਾਵਾਂ, ਉਹਦੀ ਸ਼ਕਤੀ ਬਿਆਨ ਕਰਾਂ, ਉਹਦੀ ਤਾਕਤ, ਉਹਦੀ ਹਸਤੀ ਨੂੰ ਬਿਆਨ ਕਰਾਂ, ਤਾਂ ਮਹਾਰਾਜ ਕਹਿੰਦੇ ਕਦਾ ਚਿਰ ਚੰਦ ਸੂਰਜ ਦੋਏ ਗੁਫੇ ਨਾ ਦੇਖਾਂ, ਸੁਪਨੇ ਸੌ ਨਾ ਥਾਉ। ਮੈਂ ਮਾੜਾ ਜਿਹਾ ਵੀ ਨਾ ਸੋਵਾਂ, ਇੰਨਾ ਵੀ ਨਾ ਸੋਵਾਂ, ਤੇ ਸੁਪਨਾ ਮਾੜਾ ਜਿਹਾ ਆਵੇ ਵੀ ਮਾੜੀ ਜਿਹੀ ਝੋਕ ਲੱਗ ਗਈ, ਚਲੋ ਸੁਪਨੇ 'ਚ ਥਾਂ ਨਾ, ਸੁਪਨੇ ਸੌ ਨਾ ਥਾਉ, ਵੀ ਤੇਰੀ ਕੀਮਤ ਨਾ ਪਵੇ, ਉਹ ਕੇਵੜ ਆਖਾਂ ਨਾ। ਮੈਂ ਤੇਰਾ ਨਾਮ, ਤੇਰੀ ਸ਼ਕਤੀ ਨਹੀਂ ਆ ਸਕਦਾ, ਤੇਰੀ ਕੀਮਤ ਬਿਆਨ ਨਹੀਂ ਕਰ ਸਕਦਾ। ਜੇ ਕਰੋੜਾਂ ਸਾਲ ਵੀ ਮੇਰੀ ਗੁਰੂ ਨਾਨਕ ਸਾਹਿਬ ਦੀ ਉਮਰ ਹੋ ਜਾਏ ਤੇ ਮੈਂ ਗੁਫਾ 'ਚ ਬੈਠ ਕੇ ਤਪ ਕਰਾਂ ਨਾ, ਤੇ ਮਾਲਕਾ ਮੈਂ ਤਾਂ ਵੀ ਤੇਰੇ ਬਾਰੇ ਕੁਛ ਨਹੀਂ ਕਹਿ ਸਕਦਾ।
ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਕਰਤਾ। ਤੋ ਖੈਰ, ਇੱਥੋਂ ਤੱਕ ਮਹਾਰਾਜ ਜੀ ਨੇ 13 ਪਦਿਆਂ ਤੱਕ ਉਹਦਾ ਨਿਰਗੁਣ ਰੂਪ ਬਿਆਨ ਕੀਤਾ ਵੀ ਕੁਛ ਵੀ ਨਹੀਂ ਸੀ, ਅਰਬਾਂ ਖਰਬਾਂ ਸਾਲ ਹਨੇਰਾ। ਹੁਣ ਅੱਗੋਂ ਕੀ ਕੀਤਾ ਫਿਰ 14ਵਾਂ ਪਦਾ, ਕਿਤੇ ਉਹਨੇ ਆਪਣੇ ਆਪ ਨਾਲ ਵਿਚਾਰ ਕੀਤੀ, ਵਿਚਾਰ ਕੀਤੀ ਕੀ ਉਹ ਆਪਾਂ ਪੜ੍ਹਦੇ ਹਾਂ। ਪਿਤਾ ਜੀ ਕੀ ਕਹਿੰਦੇ,
ਜਾਂ ਤਿਸ ਭਾਣਾ ਤਾਂ ਜਗਤ ਉਪਾਇਆ।
ਜਦੋਂ ਉਹਦਾ ਭਾਣਾ ਹੋਇਆ, ਉਹਦਾ ਹੁਕਮ ਹੋਇਆ, ਉਹਦੇ ਭਾਣੇ ਵਿੱਚ, ਉਹਦੇ ਹੁਕਮ 'ਚ ਉਹਨੇ ਤਾਂ ਜਗਤ ਉਪਾਇਆ, ਉਹਨੇ ਸੰਸਾਰ ਪੈਦਾ ਕਰਤਾ, ਉਪਾਇਆ ਮਤਲਬ ਪੈਦਾ ਕਰਤਾ। ਇੱਕ ਬਾਤ ਮੈਂ ਕਹਾਂ, ਬਾਣੀ ਨੇ ਕਹੀ ਹੈ, ਉਹ ਸਲਾਹ ਉਦੋਂ ਵੀ ਨਹੀਂ ਸੀ ਕਿਸੇ ਨਾਲ ਕੀਤੀ ਉਹਨੇ, ਨਾ ਵਿਚਾਰ ਕੀਤੀ ਤੇ ਨਾ ਹੁਣ ਸੰਸਾਰ ਚਲਾਉਣ ਲੱਗਿਆਂ ਵੀ ਕਿਸੇ ਨਾਲ ਸਲਾਹ ਕਰਦਾ ਜਾਂ ਕਿਸੇ ਕੋਲ ਪੁੱਛਦਾ ਨਾ, ਇਕੱਲਾ ਹੀ ਕਰਦਾ। ਜਦੋਂ ਉਹਦੀ ਮੌਜ ਆਈ, ਉਹਨੇ ਸੰਸਾਰ ਪੈਦਾ ਕੀਤਾ। ਬੀਓ ਪੂਛ ਨਾ ਮਸਲਤ ਹੈ, ਜੋ ਕਿਛ ਕਰੇ ਸੋ ਆਪੇ ਕਰੇ। ਬੀਓ ਪੂਛ, ਹੋਰ ਕਿਸੇ ਨੂੰ ਪੁੱਛਣਾ, ਬੀਓ ਹੋਰ ਕਿਸੇ ਨੂੰ ਪੁੱਛਣਾ, ਮਸਲਤ ਹੈ, ਨਾ ਕਿਸੇ ਨਾਲ ਸਲਾਹ ਕਰਨੀ, ਨਾ ਜੋ ਕਿਛ ਕਰੇ ਸੋ ਆਪੇ ਕਰੇ, ਜੋ ਕਰਦਾ ਆਪ ਕਰਦਾ, ਆਪ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਕਿਸੇ ਪੁੱਛਦਾ, ਇਹ ਸਲਾਹ ਨਹੀਂ, ਅੱਜ ਵੀ ਨਹੀਂ ਲੈਂਦੇ। ਸੰਸਾਰ ਇੱਕ ਇੱਥੇ ਤੇ ਪ੍ਰਧਾਨ ਮੰਤਰੀ ਨੇ ਦੇਸ਼ ਚਲਾਉਣਾ ਹੋਵੇ, ਮੁੱਖ ਮੰਤਰੀ ਨੇ ਇੱਕ ਰਾਜ ਚਲਾਉਣਾ ਹੋਵੇ, ਇੱਕ ਡੀਸੀ ਨੇ ਸ਼ਹਿਰ ਚਲਾਉਣਾ ਹੋਵੇ ਤੇ ਕਈ ਕਈ ਸਲਾਹਕਾਰ ਰੱਖੇ, ਮੰਤਰੀ ਰੱਖੇ, ਵਜ਼ੀਰ ਰੱਖੇ, ਅਫਸਰ ਰੱਖੇ ਨੇ, ਬੜੇ ਰੱਖੋ ਤਾਂ ਚੱਲ ਕੇ ਕਿਤੇ ਇੱਕ ਰਾਜ ਚੱਲਦਾ, ਇੱਕ ਸ਼ਹਿਰ ਚੱਲਦਾ।